ਜਮਾ ਨਵਾਂ ਘਰ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਮਾਲਕ ਵੱਲੋਂ ਜਿਹੜਾ ਰੇਟ ਆਪਣੇ ਕੋਲੇ ਪਹੁੰਚਿਆ ਜੀ, ਜਮਾ ਸਸਤਾ ਪਹੁੰਚਿਆ। ਰੇਟ ਕੁੱਲ ਮਾਲਕ ਨੇ ਤੇਰਾਂ ਕੁ ਲੱਖ ਰੁਪਏ ਡਿਮਾਂਡ ਕੀਤੀ ਹੈ ਇੱਕ, ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਬਹਿ ਕੇ ਕਰ ਲਾਂਗੇ। ਤੁਹਾਨੂੰ ਘਰ ਤਾਂ ਪਸੰਦ ਆਊਗਾ, ਬਾਕੀ ਰੇਟ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਸੰਦ ਆ ਗਿਆ ਹੋਊਗਾ। ਗੱਲ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜਿਹੜਾ ਰੇਟ ਹੈ ਜੀ ਘਰ ਦਾ, ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਤੇਰਾਂ ਕੁ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਘਰ ਆਪਾਂ ਪੂਰਾ ਵਧੀਆ ਲੈ ਕੇ ਪਹੁੰਚੇ ਹਾਂ ਜੀ। ਗਲੀ ਪੂਰੀ ਵਧੀਆ ਲੱਗਦੀ ਹੈ। ਮਾਲਕ ਕਹਿੰਦੇ ਨੇ ਦੋ ਸਾਈਡ ਗਲੀ ਲੱਗਦੀ ਹੈ ਤੇ ਘਰ ਦੇ ਅੰਦਰ ਗੱਡੀ ਲੱਗਦੀ ਹੈ ਜੀ। ਮੇਨ ਗੱਲ ਇਹ ਆ ਜੀ, ਗੱਡੀ ਘਰ ਦੇ ਅੰਦਰ ਸਿੱਧੀ ਲੱਗ ਜਾਂਦੀ ਹੈ, ਮਾਲਕ ਨੇ ਦੱਸਿਆਗਾ। ਤੇ ਜਗ੍ਹਾ ਵਧੀਆ ਮਿਲ ਜੂਗੀ ਆਪਾਂ ਨੂੰ, ਕਮਰੇ ਵਧੀਆ ਮਿਲ ਜਾਣਗੇ ਤੇ ਘਰ ਵੀ ਨਵਾਂ ਜੀ, ਕੋਈ ਬਹੁਤਾ ਟਾਈਮ ਨਹੀਂ ਹੋਇਆ ਘਰ ਬਣਾਏ ਨੂੰ। ਰੇਟ ਵੀ ਜਮਾ ਘੱਟ ਮਾਲਕ ਨੇ ਕਿਹਾ, ਕੁੱਲ ਤੇਰਾਂ ਕੁ ਲੱਖ ਰੁਪਈਆ ਕਿਹਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਵੀਡੀਓ 'ਚ ਦੱਸਦੇ ਹਾਂ ਜੀ। ਮਾਲਕ ਨੇ ਵੀਡੀਓ ਵਧੀਆ ਬਣਾ ਕੇ ਭੇਜੀ ਆਪਣੇ ਕੋਲੇ, ਸਾਰਾ ਕੁਝ ਤੁਸੀਂ ਦੇਖ ਲਿਓ ਜੀ। ਇੱਕ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ ਜੀ ਪੋਰਚ ਏਰੀਆ 'ਚ ਹੀ। ਪੋਰਚ ਏਰੀਆ 'ਚ ਹੀ ਬਾਥਰੂਮ ਬਣਿਆ ਹੋਇਆ, ਵਧੀਆ ਬਾਥਰੂਮ ਦਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਟੂਟੀਆਂ ਦਾ ਸਾਰਾ ਕੰਮ ਹੋਇਆ ਸੀ, ਟਾਈਲਾਂ ਦਾ ਤੇ ਲਾਈਟਿੰਗ ਦਾ, ਹਰ ਇੱਕ ਚੀਜ਼। ਤੇ ਅੰਦਰ ਆਪਾਂ ਨੂੰ ਇੱਕ ਸਟੈਂਡਿੰਗ ਸ਼ੀਟ ਲੱਗੀ ਹੋਈ ਮਿਲ ਜਾਊਗੀ। ਹੁਣ ਆਪਾਂ ਅੰਦਰ ਨੂੰ ਚੱਲਦੇ ਹਾਂ ਜੀ, ਅੰਦਰ ਕੀ ਕੁਝ ਬਣਿਆ ਹੋਇਆ ਨਾਲੇ ਤਾਂ ਤੁਸੀਂ ਵੀਡੀਓ 'ਚ ਆਪ ਹੀ ਦੇਖ ਲਿਓ ਜੀ, ਨਾਲੇ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜਦੋਂ ਆਪਾਂ ਅੰਦਰ ਚੱਲਦੇ ਹਾਂ ਜੀ, ਇੱਕ ਆਪਾਂ ਨੂੰ ਓਪਨ ਕਿਚਨ ਦੇਖਣ ਨੂੰ ਮਿਲੂਗਾ ਜੀ। ਸਭ ਤੋਂ ਪਹਿਲਾਂ ਕਿਚਨ ਦਾ ਕੰਮ ਵਧੀਆ ਹੋਇਆ, ਜਿਹੜੀ ਸੈਲਫ ਬਣੀ ਹੋਈ ਹੈ ਜੀ, ਉਹ ਤੇ ਆਪਾਂ ਨੂੰ ਟਾਈਲਸ ਦਾ ਵਧੀਆ ਕੰਮ ਮਿਲ ਜੂਗਾ ਤੇ ਵਾਲ ਟਾਈਲਾਂ ਲੱਗੀਆਂ ਹੋਈਆਂ। ਬਾਕੀ ਡਬਲ ਆਪਾਂ ਨੂੰ ਸੈਲਫਾਂ ਮਿਲ ਜਾਣਗੀਆਂ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ। ਥੋੜਾ ਜਿਹਾ ਗਾਹਾਂ ਚੱਲਾਂਗੇ ਜੀ, ਇੱਕ ਆਪਾਂ ਨੂੰ ਓਪਨ, ਇੱਕ ਆਪਾਂ ਡਰਾਇੰਗ ਏਰੀਆ ਕਹਿ ਸਕਦੇ ਹਾਂ, ਇੱਕ ਆਪਾਂ ਬੈੱਡਰੂਮ ਕਹਿ ਸਕਦੇ ਹਾਂ ਜੀ। ਬਾਕੀ ਤੁਸੀਂ ਆਪ ਵੀਡੀਓ 'ਚ ਦੇਖ ਹੀ ਰਹੇ ਹੋ ਜੀ। ਥੋੜਾ ਜਿਹਾ ਗਾਹਾਂ ਹੋਰ ਚੱਲਾਂਗੇ ਆਪਾਂ, ਇੱਕ ਆਪਾਂ ਨੂੰ ਪੂਰਾ ਖੁੱਲ੍ਹਾ ਡੁੱਲਾ ਕਮਰਾ ਦੇਖਣ ਨੂੰ ਮਿਲੂਗਾ ਜੀ। ਤੇ ਕਮਰਾ ਵੀ ਪੂਰਾ ਵਧੀਆ ਹੈਗਾ, ਪੂਰਾ ਵੱਡਾ ਮਿਲੂਗਾ ਜੀ, ਕੋਈ ਐਦਾਂ ਨਹੀਂ ਹੈਗਾ ਵੀ ਛੋਟਾ ਆਪਾਂ ਨੂੰ ਕਮਰਾ ਮਿਲੂਗਾ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ, ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ ਜੀ, ਇਹਨਾਂ ਨੇ ਪਚਵੰਜਾ ਗਜ਼ ਜਗ੍ਹਾ ਦੱਸੀ ਹੈ ਜੀ। ਦੋ ਕਮਰੇ ਮਾਲਕ ਨੇ ਕਹੇ ਨੇ, ਦੋ ਕਮਰੇ ਤੁਸੀਂ ਦੇਖ ਲਏ। ਇੱਕ ਨੂੰ ਆਪਾਂ ਡਰਾਇੰਗ ਏਰੀਆ ਬਣਾਉਣਾ, ਡਰਾਇੰਗ ਏਰੀਆ ਵੀ ਬਣਾ ਸਕਦੇ ਹਾਂ। ਦੋਵਾਂ ਨੂੰ ਆਪਾਂ ਬੈੱਡਰੂਮ ਬਣਾਉਣੇ, ਦੋਵਾਂ ਨੂੰ ਕਮਰੇ ਬਣਾਉਣੇ, ਉਹ ਆਪਣੀ ਇੱਛਾ ਜੀ। ਆਪਾਂ ਖਰੀਦਣ ਤੋਂ ਬਾਅਦ ਕੀ ਕਰਦੇ ਹਾਂ ਜੀ। ਰੇਟ ਤੁਹਾਨੂੰ ਪਹਿਲਾਂ ਪਤਾ ਲੱਗ ਹੀ ਗਿਆ ਸੀ ਸਾਰਿਆਂ ਨੂੰ, ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਤੇਰਾਂ ਕੁ ਲੱਖ ਰੁਪਇਆ ਡਿਮਾਂਡ ਕੀਤੀ ਹੈ। ਤੇ ਆਪਾਂ ਜਿਹੜਾ ਘਰ ਇਹ ਅੱਜ ਲੈ ਕੇ ਪਹੁੰਚੇ ਆ, ਖਾਸ ਲੁਧਿਆਣੇ ਏਰੀਆ 'ਚੋਂ ਲੈ ਕੇ ਪਹੁੰਚੇ ਆ ਜੀ।
ਲੁਧਿਆਣਾ ਮਾਲਕ ਦਾ ਏਰੀਆ ਸੀ, ਲੋਹਾਰਾ ਕਲੋਨੀ, ਲੋਹਾਰਾ ਕਲੋਨੀ ਇਹਨਾਂ ਨੂੰ ਲੱਗਦੀ ਹੈਗੀ। ਤੇ ਮਾਲਕ ਨੇ ਦੱਸਿਆ ਵੀ ਇੱਕੀ ਫੁੱਟ ਦੀ ਗਲੀ ਲੱਗਦੀ ਹੈ ਤੇ ਗੱਡੀ ਤੇ ਕੋਈ ਵੀ ਸਾਧਨ ਆਰਾਮ ਨਾਲ ਆਉਂਦਾ ਤੇ ਜਾਂਦਾ ਸੀ। ਦੋ ਪਾਸਿਓਂ ਮਾਲਕ ਨੇ ਕਿਹਾ ਗਲੀ ਲੱਗਦੀ ਹੈ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਵੀਡੀਓ 'ਚ ਦੱਸ ਵੀ ਰਹੇ ਹਾਂ ਜੀ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ। ਤੇਰਾਂ ਲੱਖ ਰੁਪਈਆ ਇੱਕ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਹੈ ਸੀ। ਤੇਰਾਂ ਲੱਖ ਦੇ ਵਿੱਚੋਂ ਬਾਕੀ ਹੋਰ ਵੀ ਕੀਤਾ ਜਾਊਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਤੁਸੀਂ ਗੱਲ ਵੀ ਕਰ ਸਕਦੇ ਹੋ। ਮਾਲਕ ਨੇ ਆਪਦਾ ਮੋਬਾਈਲ ਨੰਬਰ ਦਿੱਤਾ ਸੀ, ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਸੀ, ਅਠਾਨਵੇਂ ਇੱਕ ਸੌ ਸੰਤਾਲੀ ਚੌਦਾਂ ਪੰਜ ਸੌ ਅਠਾਸੀ, ਅਠਾਨਵੇਂ ਇੱਕ ਸੌ ਸੰਤਾਲੀ ਚੌਦਾਂ ਪੰਜ ਸੌ ਅਠਾਸੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਸਿੱਧੀ ਆਪਦੀ ਗੱਲਬਾਤ ਕਰ ਲਿਓ ਜੀ। ਜਦੋਂ ਸਾਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾ ਕੇ ਤੁਸੀਂ ਘਰ ਨੂੰ ਦੇਖ ਸਕਦੇ ਹੋ, ਘਰ ਦੇਖ ਲਿਓ ਜੀ, ਪਸੰਦ ਤੁਹਾਨੂੰ ਆਊਗਾ, ਰੇਟ ਘਰ ਦਾ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਤੁਸੀਂ ਮਾਲਕ ਨਾਲ ਆਪ ਹੀ ਗੱਲ ਕਰ ਲਿਓ ਜੀ। ਤੇ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਟਾਈਮ ਦੇ ਦਿਓ ਤੇ ਮਾਲਕ ਨੂੰ ਕਹਿ ਦਿਓ ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਫਰੀ ਰਿਹੋ ਜੀ। ਤੇ ਉਸ ਹਿਸਾਬ ਨਾਲ ਤੁਸੀਂ ਆਪ ਜਾ ਕੇ ਦੇਖ ਲਿਓ, ਪਸੰਦ ਆ ਗਿਆ ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ। ਬਾਕੀ ਤੇਰਾਂ ਲੱਖ ਰੁਪਏ ਡਿਮਾਂਡ ਜਿਹੜੀ ਦੱਸੀ ਆ ਮਾਲਕ ਨੇ ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਘਰ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਲਾਈਕ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਡੇਲੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਹਰ ਏਰੀਆ ਚੋਂ। ਬਾਕੀ ਵੀਡੀਓ ਵਧੀਆ ਲੱਗੀ ਹੈ ਕਮੈਂਟ ਕਰਨਾ ਨਾ ਭੁੱਲਿਓ ਜੀ। ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਪਿੰਡ ਚੋਂ ਦੇਖ ਰਹੇ ਹੋ, ਸ਼ਹਿਰ ਦੇ ਵਿੱਚੋਂ ਦੇਖ ਰਹੇ ਹੋ ਜੀ, ਕਿਸੇ ਵੀ ਕਲੋਨੀ ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਆ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਘਰ ਆ, ਕੋਠੀ ਆ, ਮਕਾਨ ਆ, ਹਵੇਲੀ, ਮਹਿਲ, ਕੁਛ ਵੀ ਹੈ ਜੀ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ ਜੀ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਾ ਪਹਿਲਾਂ ਨਾ ਬਾਅਦ ਚ, ਕੁਝ ਨਹੀਂ ਹੁੰਦਾ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ ਚ ਹੀ ਕਰਦੇ ਹਾਂ ਜੀ। ਬਸ ਆਪਣੇ ਕੋਲੇ ਭੇਜੋ ਜੀ ਹੁਣ ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਵੀਡੀਓ ਨੂੰ ਤੇ ਬਹੁਤ ਸਾਰੀ ਅੱਜ ਦੀ ਵੀਡੀਓ ਨੂੰ ਵੀ ਸਪੋਰਟ ਕਰਿਓ ਜੀ। ਤੇ ਮਿਲਦੇ ਹਾਂ ਆਪਾਂ ਜਲਦੀ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।